ਤੇਰੇ ਵੀ ਸਵਾਰੂ ਬੰਦਿਆ, ਜਿਹੜਾ ਸਭਨਾਂ ਦੇ ਕਾਜ ਸਵਾਰਦਾ, ਤੇਰੇ ਵੀ ਸਵਾਰੂ ਬੰਦਿਆ।
ਬਹੁਤ ਸਾਰਿਆਂ ਨੂੰ ਵਧਾਈ। ਵੇਖੋ ਧਾਰੀਵਾਲ 'ਚ ਕਿੰਨੀ ਰੌਣਕ ਲੱਗੀ ਆ, ਥਾਂ ਥਾਂ ਤੇ ਲੰਗਰ ਲੱਗਾ ਵਾ।
ਤੇਰੇ ਵੀ ਸਵਾਰੂ ਬੰਦਿਆ, ਜਿਹੜਾ ਸੱਜਣਾ ਦੇ ਕਾਰਜ ਸਵਾਰਦਾ, ਤੇਰੇ ਵੀ ਸਵਾਰੂ ਬੰਦਿਆ।
ਕਿਸੇ ਨੇ ਦੁੱਧ ਦਾ ਲੰਗਰ ਲਾਇਆ, ਕਿਸੇ ਨੇ ਕੜਾਹ ਪ੍ਰਸ਼ਾਦ ਦਾ, ਕਿਸੇ ਨੇ ਦਾਲ ਫੁਲਕਾ ਲਗਾਇਆ ਦਾ, ਬੜਾ ਆਨੰਦ ਲੈ ਰਹੇ ਆ। ਸਾਰੇ ਧਰਮਾਂ ਦੇ ਲੋਕ ਰਲ ਕੇ ਇਸ ਸ਼ੋਭਾ ਯਾਤਰਾ 'ਚ, ਨਗਰ ਕੀਰਤਨ 'ਚ ਸ਼ਾਮਲ ਹੋਏ ਆ।
ਜਿਹੜਾ
ਮੈਂ ਵਾਹਿਗੁਰੂ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਦਾ, ਵਾਹਿਗੁਰੂ ਮਹਾਰਾਜ ਸਾਰੇ ਧਾਰੀਵਾਲ ਦੇ ਅਪਾਰ ਕਿਰਪਾ ਬਣਾ ਕੇ ਰੱਖਣ ਤੇ ਤਰੱਕੀਆਂ ਲਿਖਿਆ ਸਾਰਿਆਂ ਦੇ ਅਪਾਰ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਗਰ ਕੀਰਤਨ ਦੇ ਸਬੰਧ ਚ ਨਗਰ ਕੌਂਸਲ ਵੱਲੋਂ ਅੱਜ ਬਹੁਤ ਹੀ ਵਧੀਆ ਸਫਾਈ ਦਾ ਪ੍ਰਬੰਧ ਸੀ ਸ਼ਹਿਰ 'ਚ, ਉਹਦੇ ਬਾਰੇ ਦੱਸ ਦਿਓ।
ਬਿਲਕੁਲ ਜੀ, ਅਸੀਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਫਾਈ ਦਾ ਕੀਤਾ ਇੰਤਜ਼ਾਮ, ਕੂੜਾ ਲਗਾਇਆ ਵਾ, ਕੂੜਾ ਤੁਸੀਂ ਵੇਖ ਹੀ ਰਹੇ ਆ, ਸਾਫ ਸਫਾਈ ਆ। ਸਾਰੇ ਸ਼ਹਿਰ ਦੇ ਵਾਸੀਆਂ ਨੇ ਵੀ ਬੜਾ ਸਹਿਯੋਗ ਦਿੱਤਾ ਵਾ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਦੱਸ ਦਿਓ, ਅੱਜ ਜੋ ਗੁਰੂ ਰਵਿਦਾਸ ਸਭਾ ਦੇ ਨਗਰ ਕੀਰਤਨ ਜੋ ਆਰੰਭ ਹੋਇਆ, ਉਹਦੇ ਸੰਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕਿੱਦਾਂ ਦਾ ਪ੍ਰਬੰਧ ਰਿਹਾ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਧਾਰੀਵਾਲ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਗੁਰੂ ਰਾਮਦਾਸ ਜੀ ਦੇ ਜਨਮ ਦਿਨ ਦੀਆਂ। ਅੱਜ ਜੋ ਨਗਰ ਕੀਰਤਨ ਧਾਰੀਵਾਲ ਸ਼ਹਿਰ 'ਚ ਬੜੀ ਹੁੰਮ ਹੁਮਾ ਨਾਲ ਕੱਢਿਆ ਜਾ ਰਿਹਾ ਹੈ ਤੇ ਪੁਖਤਾ ਟ੍ਰੈਫਿਕ ਦੇ ਪ੍ਰਬੰਧ ਕੀਤੇ ਗਏ ਹਨ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਰਸ਼ ਨਾ ਪੈ ਸਕੇ, ਕੋਈ ਵੀ ਮਾੜਾ ਅਨਸਰ ਸ਼ਹਿਰ ਦੇ ਵਿੱਚ ਕੋਈ ਵਿਘਨ ਨਾ ਪਾ ਸਕੇ। ਇਸ ਕਰਕੇ ਉੱਚ ਅਫਸਰਾਂ ਦੀ ਹਦਾਇਤਾਂ ਅਨੁਸਾਰ ਸ਼ਹਿਰ ਵਿੱਚ ਵੱਧ ਤੋਂ ਵੱਧ ਫੋਰਸ ਲਾ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਅਤੇ ਸੰਗਤਾਂ ਦਾ ਸਹਿਯੋਗ ਨਾਲ ਵਧੀਆ ਪ੍ਰਬੰਧ ਚੱਲ ਰਹੇ ਹਨ।
ਭਾਈ, ਅੱਜ ਦਾ ਸ਼ੁਭ ਦਿਹਾੜੇ ਤੇ ਇਲਾਕੇ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਇਲਾਕੇ ਦੀ ਸੰਗਤਾਂ ਨੂੰ ਇਹ ਸੰਦੇਸ਼ ਹੈ ਕਿ ਜੋ ਵੀ ਸਾਡੇ ਜਨਮ ਦਿਹਾੜੇ ਨੇ, ਰਲ ਮਿਲ ਕੇ ਮਨਾਓ ਤੇ ਖੁਸ਼ੀਆਂ ਮਾਣੋ ਤੇ ਵਧੀਆ ਪ੍ਰੋਗਰਾਮ ਚੱਲੇ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।